ਅੱਜ ਘੱਟ ਗਿਣਤੀ ਭਾਈਚਾਰੇ ਦੀਆਂ ਵੱਖ-ਵੱਖ ਸ਼ਿਕਾਇਤਾਂ ਦਾ ਪੁਲਿਸ ਵਿਭਾਗ ਵੱਲੋਂ ਨਿਪਟਾਰਾ ਨਾ ਕਰਨ ਤੇ ਇਵਜ਼ ਵਜੋਂ ਡੀਐਸਪੀ ਐਚਐਸਓ ਸਬੰਧ ਪੁਲਿਸ ਅਧਿਕਾਰੀ ਕਮਿਸ਼ਨ ਦੇ ਦਫ਼ਤਰ ਵਿੱਚ ਤਲਬ ਕਰਕੇ ਨਿਪਟਾਰਾ ਕਰਵਾਇਆ ਗਿਆ। ਔਰ ਆਓ ਅੱਜ ਦੀ ਇਸ ਵੀਡੀਓ 'ਚ ਦੇਖਦੇ ਹਾਂ ਕਿ ਮਾਈਨੋਰਿਟੀ ਕਮਿਸ਼ਨ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਦੁਆਰਾ ਕਿਵੇਂ ਅੱਜ ਜੋ ਲੋਕ ਉਹਨਾਂ ਕੋਲ ਇਨਸਾਫ ਲੈਣ ਪਹੁੰਚੇ ਸੀ, ਉਹਨਾਂ ਨੂੰ ਇਨਸਾਫ ਦਿਵਾਇਆ ਗਿਆ। God bless you all.
Sukhjit Singh sir, S P.
ਮੈਂ D S P Buta Singh, sub division Mansa.
Okay.
ਇਹ ਐਸਐਚਓ ਨੇ ਸੁਖਜੀਤ ਸਿੰਘ ਸਾਹਿਬ।
ਥਾਣਾ ਭਿੱਖੀ ਸਰ।
ਇੱਕ ਕਿੱਥੇ ਕੰਪਲੇਂਟ?
ਦੋ ਕੰਪਲੇਂਟਾਂ ਜੀ ਇਹਨਾਂ ਦੀਆਂ ਮਾਨਸੇ ਦੀਆਂ ਨੇ।
ਹਾਂਜੀ।
ਦੋਨਾਂ ਨੇ ਬਣਾਏ। ਇੱਕ ਤਾਂ ਪਵਨ ਕੁਮਾਰ ਹੈ ਜੀ ਪਾਸਟਰ, ਜਿਹੜੇ ਉਸ ਦੇ ਨਾਲ ਕੇਸ ਦੇ ਕੇ ਗਏ ਸੀ, ਦੁਬਾਰਾ ਕੰਪਲੇਂਟ ਹੈ।
ਹਾਂਜੀ। ਹਾਂਜੀ।
ਇੱਕ ਹੈਗੀ ਆ ਕਾਲਾ ਸਿੰਘ ਵਾਸੀ ਝੱਲੋਵਾਲ।
ਉਹਦਾ ਪਾਸਟਰ ਜੀ ਦੀ ਗੱਲ ਕਰਦੇ ਹਾਂ ਆਪਾਂ।
ਧੱਲੇਵਾਲ ਸਾਹਿਬ। ਹਾਂਜੀ।
ਇਹਨਾਂ ਦੇ ਨਾਲ ਕੋਈ ਪਰਚਾ ਦੇ ਨਾਲ ਕੋਈ।
ਉਹ ਆਏ ਪਾਸਟਰ ਆਏ ਨੇ?
ਹਾਂ, ਫਿਰ ਤਾਂ ਨਹੀਂ ਪੁੱਛ ਲੈਂਦੇ ਹਾਂ।
ਬੁਲਾਇਆ ਸੀ ਉਹਨਾਂ ਨੇ?
ਨਹੀਂ, ਮੈਂ ਤਾਂ ਇਨਫੋਰਮ ਨਹੀਂ ਕਰਿਆ ਜੀ ਉਹਨਾਂ ਨੂੰ, ਤਾਂ ਸਾਹਿਬ ਨੇ ਦੱਸਿਆ ਸੀ ਉਸ ਦਿਨ
ਉਹ ਆਪਾਂ
ਠੀਕ
ਜਿੱਦਣ ਆਏ।
ਦੱਸਿਆ।
ਹੈ, ਇਹ ਪਾਸਟਰ ਸਾਡੇ ਪਵਨ ਕੁਮਾਰ ਨੇ, ਤੁਹਾਡੇ ਇੱਥੇ ਮਾਨਸਾ ਦੇ ਨੇ।
ਜੀ
ਉਹਨਾਂ ਨੇ ਮੈਨੂੰ ਕੰਪਲੇਂਟ ਤੁਹਾਡੇ ਵੱਲੋਂ ਕੀਤੀ ਸੀ ਵੀ ਇਹਨਾਂ ਦੀ ਚਰਚ ਦੇ ਲਾਗੇ ਕੋਈ ਬੰਦਾ ਅਹ, ਕੋਈ ਗਰਕੀ ਆਪਣੀ ਪੁੱਟ ਰਿਹਾ ਵਾ, ਕੋਈ ਕਾਫੀ ਡੂੰਘਾ ਟੋਇਆ ਉਹਨੇ ਪੁੱਟਿਆ ਵਾ।
ਜੀ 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 ਜੀ
ਉਹਦੇ ਪਾਸਟਰ ਜੀ ਕਹਿੰਦੇ ਸੀ ਵੀ ਉਹ ਬੰਦਾ ਮੇਰੇ ਚਰਚ ਤੇ ਆ ਕੇ ਬਾਹਰ ਮੈਨੂੰ ਗਾਲਾਂ ਵੀ ਕੱਢਦਾ ਵਾ, ਬਦਮਾਸ਼ੀ ਵੀ ਕਰਦਾ ਵਾ। ਔਰ ਅਸੀਂ ਪੁਲਿਸ ਨੂੰ ਜਦੋਂ ਕੰਪਲੇਂਟ ਦਿੱਤੀ ਆ ਤੇ ਪੁਲਿਸ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ।
ਜੀ
ਔਰ ਕਮਿਸ਼ਨ ਨੇ ਵੀ ਤੁਹਾਨੂੰ ਲਿਖ ਕੇ ਭੇਜਿਆ ਵੀ ਤੇ ਕਾਰਵਾਈ ਕੀਤੀ ਜਾਵੇ, ਤੁਸੀਂ ਕਮਿਸ਼ਨ ਦੀ ਵੀ ਨਹੀਂ ਸੁਣੀ।
ਸਰ, ਕਮਿਸ਼ਨ ਕਾਰਵਾਈ ਕਰਨ ਦਾ ਤਾਂ ਨਹੀਂ ਬਕਾਇਦਾ ਲਿਖ ਕੇ।
ਮੇਰੇ ਵੱਲੋਂ ਲੈਟਰਾਂ ਗਈਆਂ ਵਾ। ਮੈਂ ਕਿਹਾ ਜੀ ਮੈਂ ਲੈਟਰਾਂ ਤੁਹਾਨੂੰ ਭੇਜੀਆਂ, ਦੇਖੋ, ਉਹ ਤੁਹਾਨੂੰ ਕਿਹਾ ਵੀ ਕਾਰਵਾਈ ਕਰਕੇ ਮੈਨੂੰ ਦੱਸੋ, ਮਗਰ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ।
ਸਰ ਸਰ ਦਿਖਾਈ। ਹਾਂਜੀ ਸਰ, ਇਹਦੇ ਚ ਇਹ ਹੈ ਜੀ ਵੀ ਜਿਹੜੇ ਇਹ ਹੈ ਅਹ, ਟੋਆ ਪੁੱਟ ਰਿਹਾ, ਉਹ ਸਚਾਈ ਹੈ ਜੀ।
ਹੂੰ ਹੂੰ
ਉਹਨੇ ਪੁੱਟਿਆ, ਆਪਦੀ ਜਗ੍ਹਾ 'ਤੇ ਪੁੱਟਿਆ। ਉਹ ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਇਹ ਜਿਹੜਾ ਈਓ ਦਫ਼ਤਰ ਦਾ ਵੀ ਉਹਨਾਂ ਦਾ ਕੰਮ ਹੈ, ਤੁਸੀਂ ਉਹਨਾਂ ਨੂੰ ਸ਼ਿਕਾਇਤ ਕਰ ਦਿਓ।
ਹੂੰ
ਜੋ ਉਹ ਕਹਿਣਗੇ, ਅਸੀਂ ਸਾਨੂੰ ਕੋਈ ਸਾਡੀ ਪੁਲਿਸ ਮੁਲਾਜ਼ਮਾਂ ਨੂੰ ਦੇਣਗੇ ਮਦਦ ਬੰਦ ਕਰਾਉਣ ਵਾਸਤੇ, ਤਾਂ ਅਸੀਂ ਉਹਨਾਂ ਨੂੰ ਦੇ ਦਿਆਂਗੇ।
ਇਹ ਆਇਆ ਵਾ ਇਹ ਜਵਾਬ ਆਇਆ ਵਾ ਜੀ ਇਹਨਾਂ ਦਾ ਵੀ ਇਹ ਮਸਲਾ ਈਓ ਨਾਲ ਸੰਬੰਧਿਤ ਹੈ, ਇਹ ਚਰਚ ਤੋਂ ਦੂਰ ਹੈ, ਟੋਆ ਪੱਟਿਆ ਉਹਨੇ ਆਪਣੀ ਜ਼ਮੀਨ 'ਚ ਪੱਟਿਆ, ਇਹ ਪੁਲਿਸ ਦੀ ਕਾਰਵਾਈ ਨਹੀਂ ਹੈ ਵੀ ਇਹ
ਹੂੰ
ਨਹੀਂ,
ਨਹੀਂ, ਪਰ ਜਿਹੜਾ ਬੰਦਾ ਉਹਨੂੰ ਗਾਲਾਂ ਕੱਢ ਰਿਹਾ ਵਾ, ਬਦਮਾਸ਼ੀ ਕਰ ਰਿਹਾ ਵਾ,
ਈਓ।
ਨਹੀਂ ਸਰ, ਉੱਦਾਂ ਦੀ ਕੋਈ ਉਸ ਤਰ੍ਹਾਂ ਦਾ ਕੋਈ ਗੱਲ ਸਾਹਮਣੇ ਨਹੀਂ ਹੈ ਸਰ।
ਉਹਦੇ ਪੁਲਿਸ ਦੀ ਕਾਰਵਾਈ ਬਣਦੀ ਕਿ ਨਹੀਂ? ਹਾਂ, ਨਹੀਂ ਆਈ ਹੈ, ਉੱਥੇ ਕੰਪਲੇਂਟ 'ਚ ਲਿਖਿਆ ਉਹਨੇ ਮੈਨੂੰ।
ਕੰਪਲੇਂਟ ਤਾਂ ਲਿਖਿਆ ਸਰ, ਕੰਪਲੇਂਟ ਤੋਂ ਪੜਤਾਲ ਤੋਂ ਨਹੀਂ ਕੀਤੀ।
ਹਾਂ, ਪੜਤਾਲ ਤੋਂ ਕਿਉਂ? ਵੇਖੋ, ਮੇਰੀ ਗੱਲ ਸੁਣੋ ਨਾ ਵੀ।
ਹਾਂ ਸਰ, ਇਹਨਾਂ ਨੇ ਤੁਸੀਂ ਲਿਖਿਆ ਜੀ ਅਹ, ਵੀ ਧੁਰਾਨੇ ਪੜਤਾਲੇ ਪਾਇਆ ਗਿਆ ਵੀ ਕੋਈ ਗਾਲੀ ਗਲੋਚ ਜਾਂ ਕੋਈ ਝਗੜਾ ਨਹੀਂ ਹੋਇਆ।
ਹਾਂ,
ਹਾਂ ਹਾਂ, ਵੀ ਕੋਈ ਏਦਾਂ ਦਾ ਜੀ ਜੇ ਤੋਂ ਨੁਕਸ ਆਉਂਦਾ।
ਇਹਨਾਂ ਨੇ ਆਹ ਲਿਖਿਆ ਜੀ, ਕੋਈ ਗਾਲੀ ਗਲੋਚ ਜਾਂ ਝਗੜਾ ਨਹੀਂ ਹੋਇਆ ਉੱਥੇ। ਇਹਨਾਂ ਦੀ ਰਿਪੋਰਟ 'ਚ ਇਹ ਹੈ।
ਵੀ ਤੇ ਇਹਨਾਂ ਨੇ ਲਿਖਿਆ ਨਾ, ਪਰ ਜਿਹੜਾ ਜਿਹਦੇ ਬੰਦੇ ਨਾਲ ਕੰਮ ਹੋਇਆ ਉਹ ਕਹਿ ਰਿਹਾ, ਪੀੜਤ ਕਹਿ ਰਿਹਾ ਵੀ ਮੈਨੂੰ ਗਾਲੀ ਗਲੋਚ ਕੀਤਾ ਜੀ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਬੰਦਾ ਦੇ ਰਿਹਾ ਵਾ, ਤੇ ਤੁਸੀਂ ਕਹਿ ਰਹੇ ਤੁਸੀਂ ਆਪਣੀ ਪੜਤਾਲ ਕਿੱਦਾਂ ਕਰ ਲਈ?
ਇਹਨਾਂ ਦੀ ਰਿਪੋਰਟ 'ਚ ਉਹਨੇ ਤਾਂ ਲਿਖਿਆ ਨਹੀਂ।
ਤੇ ਸਰ ਉੱਥੇ ਮੌਕੇ ਤੇ ਜਾ ਕੇ, ਹਾਂਜੀ ਹਾਂਜੀ, ਸੁਣਿਆ ਆ ਕੇ ਗਏ ਆ ਸਰ।
ਤੁਸੀਂ ਉਹਨੂੰ ਸੁਣੋਗੇ ਤੇ ਸਹੀ, ਜਿਹੜਾ ਬੰਦਾ ਤੁਹਾਨੂੰ ਕੰਪਲੇਂਟ ਦੇ ਰਿਹਾ ਡੀਐਸਪੀ ਸਾਹਿਬ, ਉਹਨੂੰ ਆਪਾਂ ਸੁਣਾਂਗੇ ਤੇ ਸਹੀ।
ਸੁਣਿਆ ਸਰ ਦੋਨਾਂ ਨੂੰ ਹੀ ਨਾ।
ਆਪਾਂ ਸੁਣਿਆ ਨਹੀਂ ਕਿਸੇ ਨੂੰ।
ਨਹੀਂ ਸੁਣਿਆ ਦੋਨਾਂ, ਮੈਂ ਵੀ ਸੁਣਿਆ ਉਹਨਾਂ ਨੂੰ, ਮੇਰੇ ਕੋਲ ਵੀ ਆਏ ਨੇ ਆਪਣੇ ਬੰਦੇ।
ਹਾਂ,
ਬਟ ਜਿਹੜੀ ਉਹ ਗੱਲ ਹੈ, ਸਿਰਫ ਮੇਨ ਗੱਲ ਹੈਗੀ ਆ ਪਲਾਟ ਦੇ ਨਾਲ ਜਿਹੜਾ ਉਹਨੇ ਆਪਣੇ ਪਲਾਟ ਦੇ ਵਿੱਚ ਪਾਣੀ ਗੰਦਾ ਕੀਤਾ ਆਪਣੇ ਘਰ ਦਾ, ਉਹ ਥੋੜਾ ਜਿਹਾ
ਉਹ ਵੀ ਗਲਤ ਹੈ। ਵੇਖੋ ਹੁਣ ਬੱਚੇ ਚਰਚ ਦੇ ਵਿੱਚ ਆਉਂਦੇ, ਨਿੱਕੇ ਨਿੱਕੇ ਬੱਚੇ, ਕਿ ਕੱਲ ਨੂੰ ਕਿਸੇ ਦਾ ਬੱਚਾ ਉਹ ਚ ਡਿੱਗ ਕੇ ਮਰ ਗਿਆ ਤੇ ਕੌਣ ਜ਼ਿੰਮੇਵਾਰ ਹੈ?
ਉਹਦੇ ਉਹਦਾ ਕਹਿਣਾ ਦੂਜੀ ਧਿਰ ਦਾ ਵੀ ਇਹ ਉਹਦੀ ਮਾਲਕੀ ਪਰਸਨਲ ਜਗ੍ਹਾ ਤਾਂ ਵੀ ਉਹ ਯੂਜ਼ ਕਰ ਰਿਹਾ। ਫਿਰ ਵੀ ਇਹ ਸਮਾਜਿਕ ਤੌਰ ਤੇ ਵੀ ਚਲੋ ਸ਼ਾਂਤੀ ਬਣੀ ਰਹੇ।
ਹਾਂ
ਮੈਂ ਵੀ ਉਹਨਾਂ ਨੂੰ ਸਮਝਾਇਆ, ਇਹਨਾਂ ਨੇ ਵੀ ਕਾਫੀ ਸਮਝਾਇਆ ਤੇ ਉਹਨੂੰ ਵੀ ਇਨਵੋਲਵ ਕੀਤਾ ਵਿੱਚ।
ਹੂੰ
ਇਸ ਤਰੀਕੇ ਨਾਲ ਜਿਹੜਾ ਉਹ ਮਾਮਲਾ ਹੈਂਡਲ ਹੋਵੇ। ਜਦੋਂ ਹੈਂਡਲ ਹੋਏਗਾ ਤਾਂ ਸਾਰਾ ਕੁਝ ਠੀਕ ਹੈ ਉਹਨਾਂ ਦਾ, ਕਿਉਂਕਿ ਸੱਚਾਈ ਇਹ ਹੈ ਕਿ ਜਿਹੜੀ ਜਗ੍ਹਾ ਦੇ ਵਿੱਚ ਚਰਚ ਬਣੀ ਹੋਈ ਹੈ, ਜਿਹਨਾਂ ਘਰ ਬਣਿਆ ਹੋਇਆ, ਘਰ ਵੇਖਿਆ ਨਾ,
ਹੂੰ
ਹਾਂਜੀ,
ਉਹ ਜ਼ਮੀਨ ਵੀ ਇਹਨਾਂ ਬੰਦਿਆਂ ਤੋਂ ਹੁਣ ਲਈ ਹੋਈ ਹੈ।
ਹੂੰ
ਇਹ ਜਿਹਦੇ ਮੁੰਡੇ ਤੇ ਐਲੀਗੇਸ਼ਨ ਲਾ ਰਹੇ।
ਨਹੀਂ ਤਾਂ ਨਹੀਂ ਤਾਂ ਨਹੀਂ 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 ਉਹ ਉਹ ਤਾਂ ਠੀਕ ਹੈ ਸਰ, ਬਟ ਜੇ ਕੋਈ ਐਸਾ ਹੁੰਦਾ ਬੰਦੇ ਮਨ 'ਚ ਤਾਂ ਉਹ ਕਿਉਂ ਜਗ੍ਹਾ ਤੇ ਨੇੜੇ ਆਪਣੇ?
ਚਲੋ ਪੈਸੇ ਦੇ ਕੇ ਲਈ ਹੋਏਗੀ। ਹੂੰ
ਤਾਂ ਚਲੋ ਮਾੜਾ ਮੋਟਾ ਸਿਰਫ ਈਗੋ ਹੈ ਦੋਨਾਂ ਦੀ, ਹੋਰ ਕੋਈ ਕੋਈ ਕੁੱਟਮਾਰ ਨਹੀਂ ਹੋਈ ਕੋਈ।
ਤੁਸੀਂ ਬਿਠਾ ਕੇ ਤਸੱਲੀ ਕਰਾ ਦਿੰਦੇ ਉਹਨਾਂ ਦੀ।
ਹਾਂ ਹਾਂ, ਉਹ
ਤੇ ਐਸਐਚਓ ਸਾਹਿਬ ਅੱਜ ਆਏ ਨੇ, ਡੀਐਸਪੀ ਸਾਹਿਬ ਮੈਂ ਬੁਲਾਏ ਨੇ ਇੱਥੇ ਅੱਜ। ਇਹ ਕਹਿੰਦੇ ਨੇ ਵੀ ਅਸੀਂ ਪੜਤਾਲ ਕੀਤੀ ਆ, ਤੁਹਾਡਾ ਕੋਈ ਲੜਾਈ ਝਗੜਾ ਨਹੀਂ ਇੱਥੇ ਹੋਇਆ, ਕੋਈ ਗਾਲੀ ਗਲੋਚ ਨਹੀਂ ਹੋਈ, ਸਭ ਇਹ ਝੂਠ ਆ।
ਪ੍ਰੂਫ ਹੈ ਜੀ ਸਾਰੇ, ਵਿਦ ਪੈਨ ਡਰਾਈਵ 'ਚ ਵੀ ਦਿੱਤੇ ਹੋਏ ਜੀ।
ਦਓ ਦਿਖਾਓ ਜੀ ਕੀ ਹੈ।
ਔਰ ਜਿੱਦੇ ਗੰਡਾਸੇ ਲੈ ਕੇ ਆਏ ਨੇ ਜੀ, ਤਲਵਾਰਾਂ ਲੈ ਕੇ, ਗੈਂਗਸਟਰਾਂ ਨੂੰ ਨੰਬਰ ਦਿੱਤੇ ਹੋਏ ਮੇਰੇ।
ਕੱਢੋ ਪ੍ਰੂਫ, ਕੱਢੋ ਪ੍ਰੂਫ।
ਹਾਂਜੀ ਹਾਂਜੀ ਜੀ,
ਹਾਂਜੀ, ਦੱਸਦੇ ਵੀ ਗੈਂਗਸਟਰ ਵੀ ਸਾਨੂੰ ਧਮਕੀਆਂ ਲਾ ਰਹੇ ਨੇ।
ਹਾਂਜੀ। ਔਰ
ਦਿਖਾਓ ਜੀ।
ਇਹਨੂੰ ਤਾਂ ਲੱਗਿਆ ਹੋਇਆ ਜਿਹੜਾ ਲੋਕੇਸ਼ਨ ਨੇ ਆਪਣੇ ਡੀਐਸਪੀ ਦੀ ਉਹਨਾਂ ਦੀ ਹੈਂਡਓਵਰ ਕਰਤਾ ਜੀ, ਫਿਰ ਇਹਨਾਂ ਨੇ ਆਪਣੇ ਐਸਐਚਓ ਸਾਹਿਬ ਕੋਲ ਕਰਤਾ। ਅਸੀਂ ਬਕਾਇਦਾ ਸਾਰੇ ਪਾਸਟਰਸ ਇਕੱਠੇ ਹੋ ਕੇ ਐਪਲੀਕੇਸ਼ਨਾਂ ਦੇ ਕੇ
ਡੇਢ ਸੌ ਜੀ, ਡੇਢ ਸੌ ਪਾਸਟਰ ਇਕੱਠਾ ਹੋਇਆ ਸੀ ਸਰ ਉਹਦੇ ਉਹ ਤੇ ਗਿੱਧ ਕਲੀਸਿਆ ਸੀ। ਕੋਈ ਸੁਣਵਾਈ ਥਾਣੇ ਤੇ ਅਸੀਂ ਘੱਟੋ ਘੱਟ ਤਿੰਨ ਤਿੰਨ ਸੌ ਬੰਦਾ ਹੋਊਗਾ ਜੀ।
ਵਿਦ ਕਲੀਗ ਠੀਕ ਹੈ। ਔਰ ਇਹ ਤਾਂ ਜਿਹੜੇ ਗੱਡੇ ਦਾ ਰੌਲਾ ਕਹਿੰਦੇ ਨੇ, ਇਹ ਤਾਂ ਇਹਨਾਂ ਦੇ ਕੋਲ ਮੈਂ ਐਪਲੀਕੇਸ਼ਨ ਨਹੀਂ ਦਿੱਤੀ। ਇਨਵਾਇਰਨਮੈਂਟ ਵਿਭਾਗ 'ਚ, ਸਵਾਸਥ ਵਿਭਾਗ 'ਚ, ਪੋਲੂਸ਼ਨ ਬੋਰਡ 'ਚ, ਆਪਣੇ ਈਓ ਸਾਹਿਬ ਨੂੰ, ਉਹ ਈਓ ਵੀ ਕੋਈ ਸੁਣਵਾਈ ਨਹੀਂ ਕਰੇ। ਉਹਨਾਂ ਦਾ ਮੇਨ ਪਤਾ ਕੀ ਹੈ ਜੀ, ਦਬਦਬਾ ਦਿਖਾ ਰਹੇ ਨੇ। ਇੱਕ ਤਾਂ ਐਮਸੀ ਹੋ ਗਏ, ਇੱਕ ਐਮਸੀਆਂ ਦੇ ਪ੍ਰਧਾਨ ਹੋ ਗਏ, ਇੱਕ ਕਹਿੰਦੇ ਵੀ ਐਮਐਲਏ ਨਾਲ ਸਾਡਾ ਅੱਛਾ ਬੈਠਣਾ ਉੱਠਣਾ ਸਾਰਾ ਸਿਸਟਮ
ਈਓ ਨੂੰ ਕਰੋ ਤਲਬ ਜੀ ਯਾਰ,
ਸਾਡਾ ਜੀ। ਉਹਨਾਂ ਨੇ ਅਸੀਂ ਆਰਟੀਆਈ ਵੀ ਆਰਟੀਆਈ ਲਾਈ ਜੀ, ਆਰਟੀਆਈ ਦੇ ਵੀ ਸਾਨੂੰ ਜਵਾਬ ਨਹੀਂ ਮਿਲਿਆ ਹਜੇ ਤੱਕ।
ਈਓ ਨੂੰ ਸੱਦੋ ਜ਼ਰਾ ਤੁਸੀਂ।
ਤੁਹਾਡੇ ਤੋਂ ਜਦੋਂ ਇਹ ਪਾਣੀ ਵਾਲਾ ਸਿਸਟਮ ਚੱਲਿਆ, ਉਹ ਤੋਂ ਪਹਿਲਾਂ ਵੀ ਗੱਲ ਹੋਈ ਹੈ
ਉਹ ਤੋਂ ਪਹਿਲਾਂ ਹੋਈ ਹੈ ਜੀ। ਉਹਨਾਂ ਕੋਲ ਅਹ, ਆਪਣੇ ਐਸਐਚਓ ਸਾਹਿਬ ਕੋਲ ਉਹੀ ਚੀਜ਼ ਦਿੱਤੀ ਹੈ।
ਜਾਂ ਪਾਣੀ ਵਾਲੇ?
ਪਾਣੀ ਵਾਲਾ ਮੁੱਦਾ ਤਾਂ ਪਹਿਲਾਂ ਸੀਗਾ, ਜਦੋਂ ਉਹਨਾਂ ਨੇ ਸਾਡੇ ਫਸਟ ਐਪਲੀਕੇਸ਼ਨ ਸਾਡੀ ਇਹ ਹੈ ਜੀ।
ਨਹੀਂ, ਪਾਣੀ
ਮੈਂ ਸਾਰੀ ਇਹਨਾਂ ਰਿਕਾਰਡਿੰਗ ਆਡੀਓ ਆ ਰਹੀ ਹੈ, ਇਹਨਾਂ ਮੈਂ ਤੁਹਾਨੂੰ ਐਪਲੀਕੇਸ਼ਨ ਦਿਖਾ ਰਿਹਾ ਵੀ ਕਿਸ ਵਿਸ਼ੇ ਤੇ ਅਸੀਂ ਕੀ ਦਿੱਤੀ ਹੈ। ਇਹ ਜਿਹੜਾ ਪਾਣੀ ਵਾਲਾ ਮੁੱਦਾ ਹੈ, ਇਹ ਤਾਂ ਆਪਣੇ ਪੋਲੂਸ਼ਨ ਕੰਟਰੋਲ 'ਚ ਚਲਾ ਗਿਆ।
ਨਹੀਂ ਨਹੀਂ, ਤੁਸੀਂ ਪਹਿਲੇ ਤੁਹਾਡਾ ਜਿਹੜਾ ਮੁੱਦਾ ਤਾਂ ਉਹ ਪਾਣੀ ਵਾਲੇ ਤੋਂ ਚੱਲਿਆ ਨਾ।
ਨਹੀਂ, ਨਹੀਂ, ਹਾਂਜੀ ਹਾਂਜੀ, ਉਹ ਮੈਂ ਨਹੀਂ ਨਹੀਂ ਇਹ ਮੈਂ ਸਾਈਡ ਤੇ ਕਰ ਰਿਹਾ ਇਹ ਇਹ ਆਪਣਾ ਸਵਸਥ ਵਿਭਾਗ ਕੋਲੇ, ਪ੍ਰਦੂਸ਼ਣ ਵਾਤਾਵਰਣ ਵਿਭਾਗ ਕੋਲੇ ਹੋ ਗਿਆ, ਇਹ ਆਪਣੇ ਡੀਸੀ ਸਾਹਿਬ ਕੋਲੇ ਹੋ ਗਿਆ, ਇਹ ਈਓ ਸਾਹਿਬ ਕੋਲੇ ਹੈ, ਠੀਕ ਹੈ, ਇਹ ਐਸਐਸਪੀ ਸਾਹਿਬ ਕੋਲੇ ਹੋ ਗਿਆ।
ਚਲੋ ਦੱਸੋ।
ਹੁਣ ਮੇਨ ਸੀਗਾ ਜਿਹੜਾ ਤੁਹਾਡੀ ਫਸਟ ਟਾਈਮ ਜਿਹੜੀ ਐਪਲੀਕੇਸ਼ਨ ਗਈ ਸੀ ਸਰ ਤੁਹਾਡੇ ਕੋਲੇ।
ਅੱਛਾ, ਜਿਹੜੇ ਤੁਹਾਡੀਆਂ ਇਹ ਐਪਲੀਕੇਸ਼ਨਾਂ ਹੈਗੀਆਂ, ਇਹ ਤੁਸੀਂ ਅਹ, ਵੱਖ ਵੱਖ ਡਿਪਾਰਟਮੈਂਟ ਨੂੰ ਤੁਸੀਂ ਭੇਜਤੀਆਂ।
ਹਾਂਜੀ, ਇਹ ਤਾਂ ਹੈਗੀ ਜੀ ਜਿਹੜੀ ਟੋਏ ਦੇ ਮੁੱਦੇ ਦੀ, ਜਿਹੜਾ ਗੰਦਾ, ਫਿਰ ਅਸੀਂ ਚੱਕੀ ਆ ਕੋਲ।
ਬਾਹਰ ਨੰਬਰ ਤੋਂ ਫੋਨ ਆ ਰਿਹਾ ਇਹਨਾਂ ਨੂੰ।
Hello, hello.
International call.
Hello, ਹਾਂਜੀ, ਕੌਣ?
ਹਾਂਜੀ, ਆਪਣੇ ਘਰੇ ਕੋਈ ਬੰਦਾ ਹੈਗਾ ਤਾਂ ਉਹਦੇ ਨਾਲ ਗੱਲ ਕਰਾਏ।
ਅਹ ਵੀਰੇ, ਬੰਦਾ ਤਾਂ ਨਹੀਂ ਹੈ, ਤੁਸੀਂ ਦੱਸੋ ਮੈਨੂੰ ਕੀ ਗੱਲ ਕਰਨੀ ਸੀ, ਕਿਹਨਾਂ ਗੱਲ ਕਰਨੀ ਤੁਸੀਂ?
ਤੁਹਾਡੇ ਨਾਲ ਨਹੀਂ ਕਰਨੀ, ਜੇ ਕੋਈ ਬੰਦਾ ਹੈਗਾ ਉਹਦੇ ਨਾਲ ਕਰਨੀ।
ਨਹੀਂ, ਉਹ ਤਾਂ ਹੁਣ ਬੀਜੀ ਨੇ, ਤੁਸੀਂ ਮੈਨੂੰ ਦੱਸ ਦਿਓ, ਮੈਂ ਤਾਂ ਉਹਨਾਂ ਦਾ ਗੱਲ।
ਤੁਹਾਡੇ ਵਾਈਫ ਗੱਲ ਕਰ ਰਹੇ ਆ?
ਤੁਸੀਂ ਦੱਸੋ ਕੌਣ ਬੋਲ ਰਹੇ ਹੋ?
ਕਲੀਅਰ।
ਜਿੱਥੇ ਗੱਡੀ ਰੁਕੀ, ਉਦੋਂ ਘਰ ਉਹਦਾ ਪਿੱਛੇ ਹੀ ਆ ਨਾ ਨਾਲ।
ਉਹ ਤਾਂ ਬਹੁਤ ਪਿੱਛੇ ਹੈ ਜੀ, ਉਹਨਾਂ ਦਾ ਗੇਟ ਬਹੁਤ ਪਿੱਛੇ ਹੈ ਉਹਨਾਂ ਦਾ। ਆਹ ਦੇਖੋ, ਇੱਥੇ ਆਹ ਗੰਡਾਸੀ ਕੱਢ ਕੇ ਆਪਸ ਚ ਚੋੜ ਕਰਨੀ। ਆਹ ਦੇਖੋ, ਹੁਣ ਇੱਧਰ ਇਹ ਕਰੇਗਾ, ਇੱਧਰ ਚੱਲੋ, ਫਿਰ ਇਹ ਸਾਰੇ ਇਕੱਠੇ ਹੋ ਕੇ ਮੁੰਡਾ ਕਹੂਗਾ ਇੱਧਰ ਨਹੀਂ ਜਾਣਾ, ਚਰਚ 'ਚ ਚੱਲੋ, ਕਿਉਂਕਿ ਉਹਦੇ ਵੀਰਵਾਰ ਫਾਸਟਿੰਗ ਪ੍ਰੇਅਰ ਸੀ ਸਾਡੀ। ਇਹ ਇੱਧਰ ਲੈ ਕਹਿੰਦੇ ਤੁਸੀਂ ਕਿਉਂ ਨਹੀਂ ਚੱਕਿਆ ਫੋਨ?
ਤੁਸੀਂ ਬਸ ਫੋਨ ਦਿਖਾਓ ਬਸ।
ਤੇ ਅਸੀਂ ਤੁਹਾਡੀਆਂ ਕੋਲਾਂ ਆ ਰਹੀਆਂ ਸੀ ਨਾ,
ਸ਼ਾਂਤ ਹੋ ਜਾਓ।
ਹਾਂਜੀ।
ਉਦੋਂ ਅਸੀਂ ਉੱਥੇ ਸੀਗੇ, ਫਿਰ ਅਸੀਂ ਲੇਟ ਹੋ ਗਏ, ਫਿਰ ਤਬੀਅਤ ਵੀ ਖਰਾਬ ਹੋ ਗਈ ਯਾਰ ਉਹਨਾਂ ਦੇ ਵਿਚਾਰਿਆਂ ਦੇ ਦੁੱਖ ਦੀ ਘੜੀ 'ਚ।
ਬਹੁਤ ਮਾੜੀ ਗੱਲ ਆ, ਉਹ ਤਾਂ ਵੀ ਤੁਹਾਡੀ ਗੱਲ ਠੀਕ ਹੈ। ਤੇ ਹੁਣ ਬਈ ਆਪਾਂ ਇੱਕ ਗੱਲ ਕਿੱਧਰ ਨੂੰ ਜਾਂਦੀ ਹੈ ਬਈ ਯਾਰ, ਗੱਲ ਕੀ ਹੋਈ? ਇਹਨਾਂ ਨੂੰ ਫੋਨ ਚੱਕਦਾ ਮੈਂ, ਇੰਨੇ ਬੰਦੇ ਨੇ ਫੋਨ ਲਾਇਆ, ਭੀਖੀ ਤੋਂ ਕਰਾਂ, ਪੰਮੇ ਤੋਂ ਮੈਂ ਫੋਨ ਤੇ ਹੋਰ ਲੈ
ਮਰਡਰ ਕੀਤੀ ਹੈ ਸਾਰਿਆਂ ਨੇ ਜੀ, ਜਿਹਨਾਂ ਦੇ ਨਾਮ ਨਹੀਂ ਨਹੀਂ, ਗੱਲ ਆਪ- ਆਪਣੀ ਕਿਸ ਵਿਸ਼ੇ ਤੇ ਕਰਨੀ ਹੈ ਵੀ ਪਤਾ ਤਾਂ ਲੱਗੇ, ਤੇ ਤਾਂ ਹੀ ਤਾਂ ਬੱਚੇ ਦੱਸ ਰਹੇ ਸੀਗੇ ਕਰਦੇ ਵੀ ਉਹਨਾਂ ਦੇ ਫੋਨ ਆਈ ਜਾਂਦੇ ਸੀ, ਤੇ ਮੈਂ ਕਿਹਾ ਚਲ ਕੋਈ ਨਹੀਂ, ਆ ਜਾਣਗੇ ਫੋਨ, ਮੈਂ ਹੁਣ ਦੁਬਾਰਾ ਆ ਗੱਲ ਕਰ ਲਾਂਗੇ।
ਕਰੋ ਕੋਈ ਹੈ ਨਾ ਫੋਨ ਆਪਾਂ। ਹਾਂਜੀ।
ਵੀ ਪਤਾ ਤਾਂ ਲੱਗੇ ਵੀ ਕੀ ਗੱਲਬਾਤ, ਕਿਸ ਮੁੱਦੇ ਤੇ, ਕਿਸ ਵਿਸ਼ੇ ਤੇ ਫੋਨ।
ਵਿਸ਼ਾ ਤਾਂ ਫਸਟ ਜੀ ਤੁਹਾਨੂੰ ਪਤਾ ਹੀ ਹੈ ਸਾਰਾ ਕਿਹੜਾ ਵਿਸ਼ਾ ਸੀਗਾ ਇਹ।
ਨਹੀਂ।
ਹਨਾ, ਹੁਣ ਤੁਸੀਂ ਚਲੋ ਮੇਰੀ ਗੱਲ ਸੁਣੋ, ਮੇਰੀ ਤੁਸੀਂ ਮੇਰੀ ਗੱਲ ਸੁਣੋ, ਮੈਨੂੰ ਕਿਸੇ ਗੱਲ ਦਾ ਵਹਿਮ ਨਹੀਂ ਹੈਗਾ ਹੈ।
ਨਹੀਂ ਤਾਂ ਇਹ ਤੁਸੀਂ ਬ੍ਰਦਰ ਕੌਣ ਬੋਲ ਰਹੇ ਹੋ?
ਮੈਂ ਤਾਂ ਕੋਈ ਬੰਦਾ ਬੋਲਦਾ ਆਪਣਾ, ਮੈਨੂੰ ਐਂ ਕਰਾਂ ਮਿਲ ਕੇ ਗੱਲ ਕਰੀਏ ਤਾਂ ਬੜੀ ਵਧੀਆ ਗੱਲ।
ਨਹੀਂ ਨਹੀਂ, ਉਹ ਗੱਲ ਤਾਂ ਤੁਹਾਡੀ ਠੀਕ ਹੈ, ਲੇਕਿਨ ਵੀ ਕਨਫਰਮ ਵੀ ਹੋਵੇ ਨਾ, ਆਪਣਾ ਕਿਹੜਾ ਭਰਾ ਬੋਲਦਾ ਹੈ, ਕਿ ਕੌਣ ਬੋਲ ਰਿਹਾ, ਆਪਾਂ ਨੂੰ ਕਨਫਰਮ ਤਾਂ ਹੋਵੇ।
ਮੈਂ ਤਾਂ ਜੀ ਕੋਈ ਬਸ ਥੋੜੀ ਜਾਣ ਪਛਾਣ ਦੀ ਨਹੀਂ ਮੰਨਦਾ।
ਨਹੀਂ ਨਹੀਂ, ਫਿਰ ਵੀ ਏਦਾਂ ਨਹੀਂ ਹੁੰਦਾ ਬ੍ਰਦਰ, ਪਤਾ ਹੁੰਦਾ ਵੀ ਆਪਣੇ ਬੰਦੇ ਨਾਲ ਫੇਰ ਹੀ ਗੱਲ ਕਰਦੇ। ਹੁਣ ਉਹ ਅਦਰਸ ਕਾਲਸ ਬਹੁਤ ਆਉਂਦੇ ਨੇ ਹੁਣ।
ਮੈਂ ਤਾਂ ਜੀ ਸਾਂਝਾ ਬੰਦਾ, ਤੁਸੀਂ ਐ ਮੰਨੋ ਨਾ, ਸਪੋਰਟ ਸਪੋਰਟ ਕਿਹੜੀ ਸਪੋਰਟ ਕਰਾਂ?
ਨਹੀਂ, ਮਤਲਬ ਆਪਾਂ ਨੂੰ ਪਤਾ ਤਾਂ ਲੱਗੇ ਵੀ ਕੌਣ ਹੈ, ਵੀ ਆਪਾਂ ਅਦਰ ਪਰਸਨ ਨੂੰ ਤਾਂ ਫੋ- ਆਪਾਂ ਗੱਲ ਵੀ ਨਹੀਂ ਕਰਦੇ। ਫਿਰ ਹੁਣ ਕੋਈ ਬੰਦਾ ਜਾਣਕਾਰ ਹੁੰਦਾ, ਉਹਦੇ ਨਾਲ ਗੱਲ ਵੀ ਕਰਦੇ ਆਪਾਂ।
ਜਾਣਕਾਰ ਤਾਂ ਜੀ ਬਸ ਆਈ ਆ, ਤੁਸੀਂ ਉਹਦੇ ਰੌਲਾ ਕਿਹਨਾਂ ਚੱਲਦਾ?
ਕਿਹਦੇ ਨਾਲ?
ਸੁਣ ਲਓ ਜੀ।
ਤੁਹਾਨੂੰ ਪਤਾ ਹੀ ਹੈ ਜੀ ਰੌਲਾ ਕਿਹਨਾਂ ਚੱਲਦਾ।
ਰੌਲਾ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਫੋਨ ਕੀਤਾ, ਤੁਹਾਨੂੰ ਪਤਾ ਹੀ ਵੀ ਕੀ ਗੱਲਬਾਤ ਹੈ, ਵੀ ਸਾਡੇ 'ਚ ਕੋਈ ਗਲਤੀ ਹੈ।
ਗੱਲਬਾਤ ਹਾਂ, ਗੱਲਬਾਤ ਨਾ ਤੁਹਾਡੇ ਕੋਈ ਗੱਲ ਤੇ ਮੈਂ ਇਹੋ ਜਿਹਾ ਬੰਦਾ, ਮੇਰੀ ਗੱਲ ਸੁਣੋ, ਮੈਂ ਨਾ ਹੀ ਕਿਸੇ ਮਾੜੇ ਬੰਦੇ ਦੀ ਉਹ ਕਰਾਂ ਵੀ ਮੈਂ ਤੁਸੀਂ ਕੱਲ ਨੂੰ ਵੀ ਤੁਸੀਂ ਮੈਂ ਨਾ ਵੀ ਮੈਂ ਕਿਸੇ ਚੰਗੇ ਬੰਦੇ ਕਨੀ ਆ ਕੇ ਤੁਹਾਡੇ ਪੱਖ ਨਾ ਲਵਾਂ।
ਹੂੰ ਹਾਂਜੀ
ਮੈਂ ਤਾਂ ਅੱਗੇ ਇਹ ਰੌਲੀ ਨਹੀਂ ਮਿਲਿਆ ਮੈਂ ਅਜੇ ਤੱਕ।
ਹਾਂਜੀ,
ਬੰਦਾ ਪੁੱਛੇ ਤੂੰ ਡਿੱਗੀ ਲੱਗਾ।
ਗੱਲ ਕੀ ਹੈ ਜੀ? ਗੱਲ ਗੱਲ ਕੀ ਹੈ ਵੀ ਤੁਸੀਂ ਹੁਣ ਗੱਲ ਨਿਬੜੀ ਨੂੰ ਇਹਨੂੰ ਕਿਉਂ ਛੇੜੀ?
ਤੁਹਾਨੂੰ ਮੈਂ ਸਾਰੀ ਗੱਲ ਕਲੀਅਰ ਕਰਦਾ।
ਮੈਨੂੰ ਫੋਨ ਤਾਂ ਤੁਹਾਨੂੰ ਪਹਿਲਾਂ ਵੀ ਆਇਆ ਸੀ ਵੀ ਫੋਨ ਮੈਨੂੰ ਪਹਿਲਾਂ ਵੀ ਆਇਆ ਸੀਗਾ।
ਦੇਖੋ, ਤੁਹਾਨੂੰ ਮੈਂ ਸਾਰੀ ਗੱਲ ਕਲੀਅਰ ਕਰਦਾ ਵੀ ਮੈਂ ਕੋਈ ਦੇਖੋ ਬੱਚਾ ਨਹੀਂ ਹੈ, ਮੇਰੀ ਇਕਤਾਲੀ ਸਾਲ ਦੀ ਉਮਰ ਹੈ, ਇੱਕ ਮੇਰੀ ਬੇਟੀ ਹੈ ਅੱਠ ਸਾਲ ਦੀ, ਬਾਰਾਂ ਸਾਲ ਦਾ ਮੇਰਾ ਮੁੰਡਾ ਹੈ, ਠੀਕ ਹੈ। ਹੁਣ ਹੁਣ ਤੁਸੀਂ ਆਪ ਸਮਝੋ ਵੀ ਇੱਕ ਬੰਦਾ ਹੁਣ ਇੰਨੀ ਉਮਰ 'ਚ ਹੈਗਾ, ਸੰਗਤ ਆਂਦੀ ਹੈ, ਆਪਦੇ ਸੰਗਤ ਕਰਦੇ ਆ, ਵੀ ਸਾਡਾ ਕਿਸੇ ਨਾਲ ਕੋਈ ਬੈਰ ਨਹੀਂ, ਪੰਜ ਸਾਲ ਹੋ ਗਏ, ਠੀਕ ਹੈ, ਤੇ ਆਪਣਾ ਕਿਸੇ ਨਾਲ ਕੋਈ ਬੈਰ ਨਹੀਂ, ਆਪਣੇ ਨਾਲ ਕਿਸੇ ਨਾਲ ਕੋਈ ਆਪਣੇ ਰੰਜਿਸ਼ ਨਹੀਂ ਕਿਸੇ ਗੱਲ ਦੀ।
ਤਾਂ ਹੀ ਟਰੈਕਟਰ
ਇਹ ਜਾਣ ਬੁੱਝ ਕੇ ਕੋਈ ਬਹੁਤ ਮੈਨੂੰ ਰਾਸਤੇ 'ਚ ਵੀ ਮੈਨੂੰ ਕਈ ਫੋਨ ਆ ਗਏ, ਕਹਿੰਦਾ ਘਰੇ ਵੜਾਂਗੇ, ਉਹ ਵੀ ਰਿਕਾਰਡਿੰਗਾਂ ਹੈਗੀਆਂ, ਕਹਿੰਦਾ ਰਾਤ ਨੂੰ ਅੱਜ ਘਰੇ ਵੜਾਂਗੇ
ਦਸ ਮਿੰਟ ਕਰਦੇ
ਅੱਛਾ ਜੀ,
ਪਰਸੋਂ।
ਕੋਈ ਨਹੀਂ, ਕੋਈ
ਜੋ ਵੀ ਹੈ ਨਾ ਤੁਹਾਡੇ ਕੋਲ ਰਿਕਾਰਡਿੰਗਾਂ ਸਾਰੀਆਂ ਤੁਸੀਂ ਡੀਐਸਪੀ ਸਾਹਿਬ ਨੂੰ ਦੇ ਦਿਓ, ਡਿਪਟੀ ਸਾਹਿਬ ਨੂੰ ਦੇ ਦਿਓ।
ਤੁਸੀਂ ਡਿਪਟੀ ਸਾਹਿਬ ਦੇ ਦਿਓ ਜੀ, ਡਿਪਟੀ ਸਾਹਿਬ
ਦਸ ਦਿਨ ਦਾ ਟਾਈਮ ਦਿਓ ਤੁਹਾਨੂੰ, ਠੀਕ ਹੈ ਜੀ।
ਠੀਕ ਹੈ ਜੀ। ਇਹ ਦਸ ਦਿਨ ਦੇ ਵਿੱਚ ਵਿੱਚ ਮੈਨੂੰ ਐਫ ਆਈ ਆਰ ਦਰਜ ਕਰਕੇ, ਬੰਦੇ ਅਰੈਸਟ ਕਰਕੇ ਤੇ ਮੈਨੂੰ ਦੱਸੋ।
ਤੇ ਦਸ ਦਿਨ 'ਚ ਜੋ ਵੀ ਬਣਦਾ, ਜੋ ਵੀ ਬਣਦਾ, ਜੋ ਲੀਗਲ ਕਾਰਵਾਈ ਬਣਦੀ ਹੈ।
ਹਾਂ, ਜੋ ਲੀਗਲ ਕਾਰਵਾਈ ਬਣਦੀ ਹੈ ਐਜ਼ ਟੂ ਲਾਅ ਮੈਨੂੰ ਉਹ ਕਾਰਵਾਈ ਕਰਕੇ ਤੇ ਬੰਦੇ ਗ੍ਰਿਫਤਾਰ ਕਰਨੇ।
ਬਿਲਕੁਲ।
ਇਹ ਨਹੀਂ ਕਿ ਐਫ ਆਈ ਆਰ ਦਰਜ ਕਰਤੀ, ਬੰਦੇ ਭੱਜ ਗਏ ਆ, ਬੰਦੇ ਬਾਹਰ ਚਲੇ ਗਏ ਆ। ਉਹਨਾਂ ਦਾ ਐਫ ਆਈ ਆਰ ਦਰਜ ਕਰਕੇ ਬੰਦੇ ਅੰਦਰ ਦੇ ਕੇ ਮੈਨੂੰ ਫਿਰ ਤੁਸੀਂ ਦੱਸਣਾ ਵਾ।
ਇਹ ਆਪਣਾ ਜੇ ਬਾਕੀ ਹੋਰ ਨਾ ਉਹ ਵੀ ਦੇ ਦਿਓ ਤੁਸੀਂ, ਠੀਕ ਹੈ।
ਦੱਸੋ।
ਬਾਕੀ ਪਾਸੇ ਜਿਹੜੇ ਤੁਹਾਡਾ ਈਓ ਵਾਲਾ ਜਿਹੜੀ ਗੱਲ ਹੈ ਨਾ, ਉਹ ਮੈਂ ਕਾਰਪੋਰੇਸ਼ਨ ਈਓ ਨੂੰ ਬੁਲਾ ਲਿਆ ਵਾ, ਠੀਕ ਹੈ।
ਜੇ ਕੋਈ
ਉਹ ਮੈਂ ਉਹਨਾਂ ਨੂੰ ਕਹਿ ਦੂੰਗਾ ਵੀ ਪੁਲਿਸ ਦੀ ਸਹਾਇਤਾ ਲੈ ਕੇ ਉਹਨੂੰ ਬੰਦ ਕਰਾਇਆ ਜਾਵੇ,
ਈਓ ਪਲੱਸ
ਪੁਲਿਸ ਪ੍ਰੋਟੈਕਸ਼ਨ ਲੈ ਕੇ।
ਪੋਲੂਸ਼ਨ ਹੈ ਸਰ,
ਉਹਨੂੰ ਉਹਨੂੰ ਸੱਦ ਲਓ, ਪੁਲਿਸ ਵਾਲਿਆਂ ਨੂੰ ਸੱਦੋ ਜੀ।
ਉਹ ਉਹਦੇ ਜਿਹੜੀ ਪੁਲਿਸ ਜੋ ਲੀਗਲ ਬਣੂ ਅਸੀਂ ਦੇ ਦਾਂਗੇ।
ਬਸ ਠੀਕ ਹੈ,
ਇਹ ਜਿਹੜਾ ਪੁਲਿਸ ਨਾਲ ਜਿਹੜਾ ਹੈ ਉਹਦਾ ਇਹ ਮੈਂ ਇਹਨਾਂ ਨੂੰ ਪਰਸਨਲੀ ਕਰਾ ਦਾਂਗੇ, ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ।
ਉਹ ਤੁਸੀਂ ਪਹਿਲਾਂ ਕਰ ਦਿਓ ਕਾਰਵਾਈ, ਉਹ ਕਰਾ ਦਿਓ ਜੀ। ਠੀਕ ਹੈ ਡੀਐਸਪੀ ਸਾਹਿਬ,
ਬਾਕੀ ਜਿਹੜੀ ਹੈਗੀ ਆ ਨਾ, ਮੈਨੂੰ ਵੀ ਮਿਲਦੇ ਰਹਿੰਦੇ ਨੇ ਜਦੋਂ ਤੱਕ ਨਹੀਂ ਕੋਈ ਗੱਲ ਧਿਆਨ ਹੈ, ਇਹਨਾਂ ਦੀ ਪੂਰੀ ਅਸੀਂ ਸੁਰੱਖਿਆ ਕਰਦੇ ਹਾਂ, ਹਰ ਪੱਖ ਉਹਨਾਂ ਨੂੰ ਨਾਲ ਖੜਦੇ ਹਾਂ, ਕੋਈ ਐਸੀ ਗੱਲ ਨਹੀਂ, ਠੀਕ ਹੈ।
ਗਾਂਹ ਵੀ ਧਿਆਨ ਰੱਖਿਓ ਇਹਨਾਂ ਦਾ ਤੁਸੀਂ। ਚਲੋ ਠੀਕ ਹੈ ਜੀ।
ਉਹ ਦੂਸਰਾ ਵੀ ਸਰ।
ਦੂਜਾ ਕੇਸ ਕੀ ਹੈ ਜੀ? ਕਾਲਾ ਸਿੰਘ ਵਾਲਾ।
ਦੂਜਾ ਹਾਂ ਕਾਲਾ ਸਿੰਘ ਵਾਲਾ, ਹਾਂ ਉਹ ਵੀ ਲਿਆਓ, ਉਹ ਵੀ ਨਿਬੇੜੀਏ। ਤੁਸੀਂ ਪਾਸੇ ਪਿੱਛੇ ਬਹਿ ਜਾਓ ਹੁਣ।
ਉਹਦਾ।
ਆ ਲਓ ਫੋਟੋ।
ਨਹੀਂ, ਇਹਨਾਂ ਦਾ ਨਿਬੜ ਗਿਆ ਤੇ ਬੰਦੇ ਹੋਰ।
ਕੀ ਦੇਖੀ ਹੋਈ ਹੈ ਨਾ ਜੀ, ਦੇਖ ਦੇਖੀ ਓਹੋ ਹੋ।
ਦੇਖੋ ਗੱਲ ਪਤਾ ਕੀ ਆ, ਉਹ ਆਂਦੀ ਆ ਜਿਹੜੀ ਨੀਲਮ ਰਾਣੀ ਆ, ਉਹ ਕਹਿੰਦੀ ਆ ਵੀ ਮੇਰੀ ਮੇ- ਮੈਂ ਕੋਈ ਮੇਰਾ ਕੰਪਰੋਮਾਈਜ਼ ਨਹੀਂ ਹੋਇਆ, ਇਹ ਕੰਪਰੋਮਾਈਜ਼ ਝੂਠਾ ਵਾ, ਮੈਂ ਸਾਈਨ ਨਹੀਂ ਕਰ ਸਕਦੀ, ਇਹ ਪੁਲਿਸ ਨੇ ਆਪਣੇ ਕੋਲੋਂ ਕੀਤਾ ਵਾ।
ਜੀ ਸਰ। ਜੀ ਸਰ। ਜੀ ਸਰ।
ਉਹ ਇਹ ਕਲੇਮ ਕਰਦੀ ਆ। ਫਿਰ ਉਹਦੇ ਬੇਟੇ ਨੇ ਵੀ ਹੁਣ ਸਾਨੂੰ ਇੱਕ ਨਵੀਂ ਕੰਪਲੇਂਟ ਦਿੱਤੀ ਆ।
ਜੀ ਸਰ।
ਆਪਾਂ ਕਿਉਂ ਨਹੀਂ ਕਾਰਵਾਈ ਕਰਦੇ?
ਨਹੀਂ, ਐਕਚੁਅਲੀ ਸਰ, ਮੈਂ ਸਾਨੂੰ ਦੱਸਣਾ ਚਾਹੁੰਦੀ ਹਾਂ ਵੀ ਇਹਦੇ ਵਿੱਚ ਨਾ ਗੁਰਪ੍ਰੀਤ ਵੱਲੋਂ ਵੀ ਦਰਖਾਸਤ ਆਈ ਸੀ, ਪਹਿਲਾਂ ਗੁਰਪ੍ਰੀਤ ਵੱਲੋਂ ਆਈ ਸੀਗੀ। ਜੋ ਉਹਨੇ, ਹਾਂਜੀ ਸਰ,
ਤੇਰਾਂ ਗਿਆਰਾਂ ਗੁਰਪ੍ਰੀਤ ਵੱਲੋਂ ਆਈ ਸਰ।
ਹੂੰ
ਜੋ ਗੁਰਪ੍ਰੀਤ ਨੇ ਐਲੀਗੇਸ਼ਨ ਲਗਾਏ ਵੀ ਆ ਲੜਕਾ ਮੇਰੇ ਨਾਲ ਰਹਿੰਦਾ ਰਿਹਾ ਆ, ਇਹ ਤੇ ਸਰ ਸਾਡੇ ਵੱਲੋਂ ਰਿਪੋਰਟ ਬਣ ਕੇ ਗਈ ਸੀ ਪਰਚੇ ਦੀ ਤਿੰਨ ਸੌ ਛਿਹੱਤਰ ਦੀ, ਜੋ ਆਪਣੇ ਡੀਏ ਸਾਹਿਬ ਵੱਲੋਂ ਅਹ, ਮਤਲਬ ਕਿ ਕਮੈਂਟਸ ਵਾਸਤੇ ਗਈ ਡੀਸੀਪੀ ਸਾਹਿਬ ਨੂੰ, ਜੋ ਹਜੇ ਸੀਪੀ ਸਾਹਿਬ ਦੇ ਵਿਚਾਰ ਅਧੀਨ ਆ ਸਰ।
ਹੂੰ ਹੂੰ
ਉਸ ਤੋਂ ਉਹਨੂੰ ਕਾਊਂਟਰ ਕਰਨ ਵਾਸਤੇ ਬਾਅਦ 'ਚ ਇਹ ਦਰਖਾਸਤ ਦਿੱਤੀ ਗਈ ਸੀ ਨੀਲਮ ਵੱਲੋਂ।
ਹੂੰ
ਸਰ, ਇਹ ਮੈਟਰ ਹੋਇਆ ਸੀਗਾ, ਬਟ ਸਾਈਨ ਸਾਰੇ ਇੱਥੇ ਇਹਨਾਂ ਦੇ ਨਾਲ ਪ੍ਰਧਾਨ ਵੀ ਹੈ ਸੀ, ਪ੍ਰੋਪਰ ਇਹ ਰਾਜੀਨਾਮਾ ਆਪ ਸਰ ਲਿਖਤ ਚ ਕਰਕੇ ਗਏ ਸੀ, ਸਾਈਨ ਆਪ ਕਰਕੇ ਗਏ ਸੀਗੇ ਥਾਣੇ 'ਚ।
ਕੱਲ ਵੀ ਪੇਸ਼ ਹੋਈ ਆਪਣੇ ਉੱਥੇ ਅੰਮ੍ਰਿਤਸਰ।
ਉਹ ਕੱਲ ਵੀ ਮੇਰੇ ਕੋਲ ਉੱਥੇ ਮੈਂ ਤੁਹਾਡੇ ਅੰਮ੍ਰਿਤਸਰ ਮੀਟਿੰਗ ਕਰਕੇ ਆਇਆ, ਡੀਸੀ ਆਫਿਸ, ਕੱਲ ਵੀ ਉੱਥੇ ਉਹ ਮੇਰੇ ਕੋਲ ਪੇਸ਼ ਹੋਈ ਆ।
ਜੀ ਸਰ। ਜੀ ਸਰ।
ਉਹ ਉਹ ਇਹ ਗੱਲ ਕਰਦੀ ਆ ਵੀ ਮੇਰੇ ਕੋਈ ਸਾਈਨ ਨਹੀਂ ਆ, ਨਾ ਮੇਰਾ ਕੋਈ ਰਾਜੀਨਾਮਾ ਉਹਨਾਂ ਦੇ ਨਾਲ ਹੈਗਾ ਤੇ ਇਹ ਪੁਲਿਸ ਝੂਠ ਮਾਰਦੀ ਆ।
ਜੀ ਸਰ।
ਤੇ ਤੇਰਾਂ ਦੋ
ਆਹ ਦੇਖੋ,
ਸਰ, ਉਸ ਤੋਂ ਪਹਿਲਾਂ
ਨੂੰ ਕਰਿਆ
ਆ
ਵੀ ਇੱਥੇ
ਜੀ।
ਤੇਰਾਂ ਦੋ, ਆਹ ਦੇਖੋ ਤੁਸੀਂ, ਤੇਰਾਂ ਦੋ ਦਾ ਕਹਿ ਰਹੀ ਆ ਉਹ।
ਜੀ ਸਰ।
ਦੇਖੋ,
ਹਾਂਜੀ ਸਰ। ਸਰ, ਇਹਦੇ ਵਿੱਚ ਫਿਰ ਜੋ ਜਿਵੇਂ ਸਰ ਗਾਈਡ ਕਰਨ, ਵੈਸੇ ਤਾਂ ਸਰ ਇਹ ਵੀ ਹੈ ਕਿ ਬਹੁਤੀ ਗੱਲ ਆਪਾਂ ਇਹਨਾਂ ਦੇ ਐਫਐਸਐਲ ਤੋਂ ਅਟੈਸਟ ਸਾਈਨ ਆਪਾਂ ਚੈੱਕ ਕਰਵਾ ਲੈਣੇ ਸਰ।
ਉਹ ਚੈੱਕ ਕਰਵਾਓ, ਉਹ ਉਹਨਾਂ ਤੇ ਕਾਰਵਾਈ ਕਰੋ ਜੀ।
ਸਾਈਨ ਇਹਨਾਂ ਦੇ ਸਰ। ਜੀ ਸਰ। ਰਾਈਟ ਸਰ।
ਹਾਂ, ਉਹ ਹੁਣ ਵੀ ਉਹ ਜਿਹੜੀ ਉਹ ਲੇਡੀ ਆ, ਉਹ ਮੇਰੇ ਖਿਆਲ ਕਿਸੇ ਕੇਸ 'ਚ ਜੇਲ੍ਹ 'ਚ ਆ ਫਿਰ ਵੀ ਹੁਣ ਫਿਰ ਜਿਹੜੀ ਅਹ,
ਕਿਹੜੀ ਲੇਡੀ ਸਰ?
ਗੁਰਪ੍ਰੀਤ।
ਜਿਹੜੀ ਹਾਂ ਜਿਹਨੇ ਆਰੋਪ ਲਾਏ ਨਾ ਮੁੰਡੇ ਦੇ ਉੱਪਰ।
ਨਹੀਂ ਨਹੀਂ ਸਰ, ਉਹ ਜੇਲ੍ਹ 'ਚ ਤਾਂ ਨਹੀਂ ਸਰ।
ਨਹੀਂ ਨਹੀਂ, ਪਤਾ ਕਰੋ ਤੁਸੀਂ, ਮੈਨੂੰ ਕੱਲ ਦੱਸਦੇ ਪਏ ਸੀ ਵੀ ਉਹ ਕਿਸੇ ਕੇਸ ਦੇ ਵਿੱਚ ਜੇਲ੍ਹ 'ਚ ਗਈ ਆ ਹੁਣ।
ਸਰ, ਕਰ ਲੈਣੇ ਵੈਰੀਫਾਈ ਸਰ, ਵੈਰੀਫਾਈ ਕਰ ਲੈਣੇ ਸਰ।
ਉਹ ਵੈਰੀਫਾਈ ਕਰ ਲੈਣੇ, ਉਹ ਵੈਰੀਫਾਈ ਕਰ
ਵੈਰੀਫਾਈ ਤੁਸੀਂ ਕਰ
ਜੀ sir.
ਉਹ
Right sir.
ਲਓ ਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਤੇ ਕਰੋ।
Right sir.
ਧੱਕਾ ਕਰ ਰਹੀ ਆ, ਉਹਨੂੰ ਬਾਹਰ ਜਾਣ ਲਈ ਪਹਿਲਾਂ ਪੈਸੇ ਲਏ ਉਹਦੇ ਕੋਲ, ਫਿਰ ਝੂਠੀ ਮੈਰਿਜ ਕਰ ਰਹੀ ਆ।
ਜੀ
ਉਲਟਾ ਜਦੋਂ ਉਹਨੇ ਪੈਸੇ ਮੰਗੇ ਆ ਤੇ ਉਲਟਾ ਉਹਨੇ ਕੇਸ ਪਾਤਾ ਵੀ ਲੋ ਜੀ, ਮੈਨੂੰ ਇਹ ਇਦਾਂ ਕੀਤਾ, ਉਦਾਂ ਕੀਤਾ।
ਜੀ ਸਰ।
ਸਭ ਝੂਠ ਹੈ।
ਰਾਈਟ ਸਰ।
ਇਨਵੈਸਟੀਗੇਸ਼ਨ ਕਰਕੇ ਤੁਸੀਂ ਹਾਂ ਹਾਂ ਇਨਵੈਸਟੀਗੇਸ਼ਨ ਵੀ ਕਰੋ ਧਿਆਨ ਦੇ ਨਾਲ ਕਰਕੇ ਉਹ ਜਿਹੜੀ ਜੋ ਵੀ ਤੁਸੀਂ ਇਨਸਾਫ ਕਰਨਾ ਵਾ ਤੇ ਤੁਹਾਨੂੰ ਦੇਖੋ ਇਨਸਾਫ ਦੀ ਕੁਰਸੀ ਤੇ ਬਿਠਾਇਆ ਵਾ ਸਰਕਾਰ ਨੇ, ਸੰਵਿਧਾਨ ਨੇ।
ਸਰ, ਦੁਬਾਰਾ ਆਪਾਂ ਕਰ ਲੈਣੇ ਸਰ। ਰਾਈਟ ਜੀ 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 ਸਰ, ਜੀ।
ਆਪਾਂ ਉਸ ਚੀਜ਼ ਦੀ ਜਿਹੜੀ ਆ ਅਹ, ਪੂਰਾ ਅਹ, ਰੱਖਣਾ ਵਾ ਉਹਨੂੰ ਸੰਵਿਧਾਨ ਦੇ ਤਹਿਤ ਆਪਾਂ ਬੈਠੇ ਆ ਤੇ ਪਰ ਲੋਕਾਂ ਨੂੰ ਇਨਸਾਫ ਦੇਣਾ ਵਾ।
ਰਾਈਟ ਰਾਈਟ ਸਰ।
ਠੀਕ ਹੈ ਜੀ, ਤੁਸੀਂ ਇਹ ਉਹਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਲੇਡੀ ਦੀ ਕਰੋ।
ਜੀ ਸਰ।
ਹਾਂਜੀ ਪਾਸਟਰ ਜੀ, ਅੱਜ ਤੁਸੀਂ ਚੰਡੀਗੜ੍ਹ ਵਿੱਚ ਪਹੁੰਚੇ ਹੋ, ਮਿਨੋਰਟੀ ਕਮਿਸ਼ਨ ਦੇ ਦਫ਼ਤਰ ਵਿੱਚ ਪਹੁੰਚੇ ਹੋ ਤੇ ਚੇਅਰਮੈਨ ਸਾਹਿਬ ਜੀ ਨਾਲ ਗੱਲਬਾਤ ਹੋਈ ਹੈ, ਕਿਸ ਮਸਲੇ ਤੇ ਔਰ ਕੀ ਗੱਲਬਾਤ ਹੋਈ?
ਇਹ ਮੈਂ ਅਸੀਂ ਅੱਜ ਚੰਡੀਗੜ੍ਹ ਪਹੁੰਚੇ ਹਾਂ, ਚੇਅਰਮੈਨ ਸਾਹਿਬ ਜੀ ਨਾਲ ਸਾਡੀ ਮੁਲਾਕਾਤ ਹੋਈ ਹੈ ਔਰ ਉਹਨਾਂ ਨੇ ਬੜੇ ਹੀ ਅੱਛੇ ਤਰੀਕੇ ਦੇ ਨਾਲ ਸਾਡੀ ਸੁਣਵਾਈ ਕੀਤੀ ਹੈ। ਔਰ ਅਸੀਂ ਲਗਾਤਾਰ, ਸਾਨੂੰ ਘੱਟੋ ਘੱਟ ਤਿੰਨ ਮਹੀਨੇ ਹੋ ਗਏ ਸੀਗੇ ਔਰ ਸਾਡੀ ਅਸੀਂ ਐਸ ਐਸਐਸਪੀ ਆਫਿਸ ਜਾ ਰਹੇ ਸੀ ਔਰ ਆਪਣੇ ਐਸਐਚਓ ਆਫਿਸ ਜਾ ਰਹੇ ਸੀਗੇ। ਲਗਾਤਾਰ ਅਸੀਂ ਆਪਣੀ ਬੇਨਤੀ ਰੱਖ ਰਹੇ ਸੀ ਕਿ ਸਾਡੇ ਨਾਲ ਜੋ ਵੀ ਬੀਤੇ ਦਿਨਾਂ ਦੇ ਵਿੱਚ ਗੁੰਡਾਗਰਦੀ ਦਿਖਾਈ ਗਈ ਔਰ ਬਦਮਾਸ਼ੀ ਦਿਖਾਈ ਗਈ, ਉਹਨਾਂ ਦੇ ਪ੍ਰੂਫ ਵੀ ਸਾਡੇ ਕੋਲ ਸੀ ਕਿ ਉਹਨਾਂ ਨੇ ਜੋ ਧਮਕੀਆਂ ਦਵਾ ਰਹੇ ਸੀ ਫੋਨ ਤੇ ਔਰ ਸਭ ਕੁਝ ਅਸੀਂ ਬਾਰ-ਬਾਰ ਦੱਸ ਰਹੇ ਸੀ, ਪਰ ਸਾਡੇ ਕੋਈ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ ਸੀ। ਲੇਕਿਨ ਅੱਜ ਜਦੋਂ ਅਸੀਂ ਚੇਅਰਮੈਨ ਸਾਹਿਬ ਜੀ ਕੋਲੇ ਆਏ, ਉਹਨਾਂ ਨੇ ਬੜੇ ਅੱਛੇ ਤਰੀਕੇ ਦੇ ਨਾਲ ਔਰ ਸਾਡੀ ਗੱਲਬਾਤ ਨੂੰ ਸੁਣਿਆ ਔਰ ਤੁਰੰਤ ਉਸ ਤੇ ਐਕਸ਼ਨ ਵੀ ਲੈਤਾ। ਔਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਚੇਅਰਮੈਨ ਸਾਹਿਬ ਜੀ ਦਾ ਕਿ ਸੱਚਮੁੱਚ ਉਹ ਇੱਕ ਨੇਕ ਇਨਸਾਨ ਹੈ ਜੋ ਸਾਡੀ ਅਰਜ਼ ਨੂੰ ਉਸੇ ਟਾਈਮ ਉਹਨਾਂ ਨੇ ਸੁਣਿਆ ਔਰ ਉਹ ਤੇ ਐਕਸ਼ਨ ਲੈਤਾ। ਅਸੀਂ ਪ੍ਰਾਰਥਨਾ ਹੀ ਕਰਦੇ ਹਾਂ ਕਿ ਪਰਮੇਸ਼ਰ ਉਹਨਾਂ ਨੂੰ ਬਹੁਤ ਆਸ਼ੀਸ਼ਿਤ ਕਰੇ ਔਰ ਉੱਚਾ ਲੈ ਕੇ ਜਾਏ। ਸਾਡੀ ਸਭ ਦੀ ਦੁਆ ਹੈ, ਅਸੀਂ ਇਹੀ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਰ ਦੇ ਅੱਗੇ ਕਿ ਪ੍ਰਭੂ ਦਾ ਅਨੁਗ੍ਰਹਿ ਉਹਨਾਂ ਤੇ ਰਵੇ। ਜਿਸ ਤਰ੍ਹਾਂ ਉਹ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਕਈ ਵਾਰ ਉਹ ਆਰਾਮ ਵੀ ਨਹੀਂ ਕਰਦੇ। ਕਈ ਵਾਰ ਅਸੀਂ ਵੀਡੀਓਜ਼ 'ਚ ਦੇਖਦੇ ਹਾਂ ਕਿ ਰਾਤ ਹੋ ਜਾਂਦੀ ਹੈ, ਦਿਨ ਰਾਤ ਉਹ ਸੇਵਾ ਦੇ ਵਿੱਚ ਲੱਗੇ ਪਏ ਨੇ ਔਰ ਆਪਣੇ ਲੋਕਾਂ ਲਈ ਜੋ ਉਹ ਇੱਕ ਸਮਰਪਣ ਦੇ ਨਾਲ ਕੰਮ ਕਰ ਰਹੇ ਹੈ ਔਰ ਉਹਨਾਂ ਦੇ ਕੰਮ ਕਾਬਿਲੇ ਤਾਰੀਫ ਹੈ। ਔਰ ਅਸੀਂ ਇੱਕ ਵਾਰ ਫਿਰ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ ਕਿ ਪ੍ਰਭੂ ਉਹਨਾਂ ਨੂੰ ਆਸ਼ੀਸ਼ ਦੇਵੇ। ਜੈ ਮਸੀਹ।